ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ ਰਿਆੜ ਫੂਡ ਚੈਨਲ ਦੇ ਉੱਤੇ। ਅੱਜ ਅਸੀਂ ਨਾ ਇਹੋ ਜਿਹਾ ਇੱਕ ਅਚਾਰ ਪਾ ਕੇ ਤੁਹਾਨੂੰ ਮਿਰਚਾਂ ਦਾ ਵਿਖਾਉਂਦੇ ਆ ਕਿ ਤੁਸੀਂ ਪਹਿਲਾਂ ਕਦੀ ਨਾ ਤੇ ਵੇਖਿਆ ਹੀ ਹੋਊਗਾ ਤੇ ਨਾ ਸੁਣਿਆ ਹੀ ਹੋਊਗਾ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ, ਇਹਦੇ ਵਿੱਚ ਉਹ ਚੀਜ਼ਾਂ ਪਈਆਂ ਨੇ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹ ਚੀਜ਼ਾਂ ਪੈ ਸਕਦੀਆਂ ਨੇ ਅਚਾਰ ਦੇ ਵਿੱਚ। ਆਓ ਦੇਖੀਏ ਫਿਰ ਆਪਾਂ ਅਚਾਰ ਬਣਾਉਣਾ ਕਿਵੇਂ ਆ ਤੇ ਇਹਨੂੰ ਸਾਂਭਣਾ ਕਿਵੇਂ ਆ। ਤੇ ਬਹੁਤ ਵਧੀਆ ਚਟਪਟਾ ਅਚਾਰ, ਖੱਟਾ ਤੇ ਮਿੱਠਾ। ਆਹ ਹਰੀਆਂ ਮਿਰਚਾਂ ਲਈਆਂ ਨੇ ਮੈਂ ਦੋ ਸੌ ਗ੍ਰਾਮ। ਦੇਖੋ ਕਿੰਨੀਆਂ ਸੋਹਣੀਆਂ ਮਿਰਚਾਂ ਨੇ ਇਹ। ਇਹਨਾਂ ਨੂੰ ਆਪਾਂ ਇੱਦਾਂ ਲੰਬੇ ਲੰਬੇ ਕੱਟ ਲਗਾ ਲਵਾਂਗੇ। ਧੋ ਬਣਾ ਕੇ ਸਾਫ਼ ਕਰ ਲਿਆ ਸੀ, ਪਾਣੀ ਤੇ ਬਿਲਕੁਲ ਹੀ ਨਹੀਂ ਰਹਿਣ ਦਿੱਤਾ ਨਾਲ। ਤੇ ਇੱਦਾਂ ਹੀ ਕੱਟ ਲਾ ਲਾ ਕੇ ਨਾ ਇਹਨਾਂ ਨੂੰ ਤੇ ਇਸ ਤਰ੍ਹਾਂ ਕੱਟਣੀਆਂ ਨੇ, ਲੰਬੀਆਂ ਲੰਬੀਆਂ ਕੱਟ ਲਓ ਭਾਵੇਂ ਉਹ ਚਲੋ ਜਿਸ ਤਰ੍ਹਾਂ ਮਰਜ਼ੀ ਵੀ ਕੱਟ ਸਕਦੇ ਆ, ਲੇਕਿਨ ਇਸ ਤਰ੍ਹਾਂ ਦੀਆਂ ਕੱਟੀਆਂ ਬਹੁਤ ਵਧੀਆ ਲੱਗਦੀਆਂ ਨੇ। ਤੇ ਇਸ ਤਰ੍ਹਾਂ ਅਸੀਂ ਮਿਰਚਾਂ ਜਿਹੜੀਆਂ ਸਾਰੀਆਂ ਜਿਹੜੀਆਂ ਕੱਟ ਮਾਰ ਲਵਾਂਗੇ ਮਿਰਚਾਂ ਨੂੰ, ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਅਚਾਰ ਜਿਹੜਾ ਆ ਕਿਵੇਂ ਬਣਦਾ ਆ। ਤੇ ਬਹੁਤ ਵਧੀਆ ਅਚਾਰ ਜਿਹੜਾ ਤਿਆਰ ਕਰਦੇ ਆ ਜੀ। ਇੱਕ ਨਿੰਬੂ ਲਿਆ ਏ ਨਾਲ, ਤੇ ਇਹ ਮਿਰਚਾਂ ਜਿਹੜੀਆਂ ਨੇ ਇਹਨਾਂ ਨੂੰ ਅਸੀਂ ਕੱਟ ਲਗਾ ਲਏ ਨੇ ਤੇ ਆਹ ਦੇਖੋ ਤਿਆਰ ਕਰ ਲਈਆਂ ਨੇ। ਤੇ ਹੁਣ ਅਸੀਂ ਤਿਆਰ ਕਰ ਲਈਆਂ ਮਿਰਚਾਂ ਤੇ ਆਪਾਂ ਹੁਣ ਨਾ ਮਸਾਲੇ ਪਾਉਂਦੇ ਆ। ਜਿਹੜੇ ਮਸਾਲੇ ਪੈਣੇ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਇਹਦੇ ਵਿੱਚ। ਇਹ ਜੀਰਾ ਆ ਸਾਬਤ ਇੱਕ ਚਮਚਾ, ਥੋੜ੍ਹਾ ਜਿਹਾ ਹੋਰ ਪਾ ਦਿੰਨੇ ਆ ਜੀ, ਸਵਾ ਕੁ ਚਮਚਾ ਜੀਰੇ ਦਾ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਮਿਰਚਾਂ ਵੀ ਦੋ ਸੌ ਗ੍ਰਾਮ ਹੀ ਆ ਉੱਧਰ, ਤੇ ਉਸ ਹਿਸਾਬ ਨਾਲ ਮਸਾਲੇ ਜਿਹੜੇ ਆ ਪਾਉਣੇ ਆ। ਇਹ ਸਾਬਤ ਧਨੀਆ ਏ ਇੱਕ ਚਮਚਾ। ਇਹ ਮੇਥੇ ਆ ਜੀ ਅੱਧਾ ਚਮਚਾ। ਇਹ ਰਾਈ ਆ, ਰਾਈ ਸਰ੍ਹੋਂ ਜਿਹਨੂੰ ਕਹਿ ਦਿੰਦੇ ਆ, ਉਹ ਹੈ ਇੱਕ ਚਮਚਾ। ਇੱਕ ਹੋਰ ਪਾ ਦਿੰਦੇ ਆ, ਦੋ ਚਮਚੇ ਆ। ਇਹ ਕਾਲੀ ਮਿਰਚ ਆ ਅੱਧਾ ਚਮਚਾ। ਇਹ ਸੌਂਫ ਆ, ਪਹਿਲਾਂ ਇੱਕ ਚਮਚਾ ਪਾਇਆ ਏ ਤੇ ਆਹ ਥੋੜ੍ਹੀ ਜਿਹੀ ਹੋਰ ਪਾ ਦਿੰਨੇ ਆ। ਬਸ ਅਸੀਂ ਇਹਦੇ ਵਿੱਚ ਇਹ ਮਸਾਲੇ ਜਿਹੜੇ ਆ ਪਹਿਲਾਂ ਇਹਨਾਂ ਨੂੰ ਭੁੰਨਾਂਗੇ ਥੋੜ੍ਹੀ ਦੇਰ ਲਈ। ਆਪਾਂ ਇਹਨਾਂ ਨੂੰ ਨਾ ਫਰਾਈ, ਸੌਰੀ ਫਰਾਈ ਨਹੀਂ, ਭੁੰਨਾਂਗੇ ਉਹ ਵੈਸੇ ਹੀ ਇਹਦੇ ਦੀ ਜਿਹੜੀ ਸਲਾਬ ਵਗੈਰਾ ਏ ਉਹ ਖਤਮ ਕਰਾਂਗੇ।
ਅਚਾਰ ਦੇ ਵਿੱਚ ਮਸਾਲੇ ਤਾਂ ਇਹ ਚਲੋ ਪੈਂਦੇ ਹੀ ਆ, ਤੁਹਾਨੂੰ ਪਤਾ ਹੀ ਆ। ਇੱਕ ਚੀਜ਼ ਇਹੋ ਜਿਹੀ ਪੈਣੀ ਆ ਕਿ ਉਹ ਕਦੇ ਕਿਸੇ ਕਿਸੇ ਨੇ ਦੇਖੀ ਹੋਊਗੀ, ਨਹੀਂ ਤੇ ਹਜੇ ਕਿਸੇ ਨੇ ਦੇਖੀ ਨਹੀਂ ਆ ਕਿ ਇਹ ਵੀ ਚੀਜ਼ ਪੈ ਜਾਂਦੀ ਆ। ਅਤੇ ਅਚਾਰ ਇੰਨਾ ਸਵਾਦ ਬਣਦਾ ਏ ਕਿ ਇੱਕ ਨਵੀਂ ਰੈਸਪੀ ਆ ਅਤੇ ਨਵਾਂ ਹੀ ਅਚਾਰ ਹੈ। ਤੁਸੀਂ ਬੇਸ਼ੱਕ ਬਣਾ ਕੇ ਤਿਆਰ ਕਰਕੇ ਖਾ ਸਕਦੇ ਹੋ ਅਤੇ ਬਹੁਤ ਹੀ ਵਧੀਆ ਟੇਸਟ ਬਣ ਜਾਂਦਾ ਅਚਾਰ ਦਾ। ਜਿਹੜੇ ਰੋਟੀ ਦੇ ਨਾਲ ਥੋੜ੍ਹਾ ਚਟਪਟੀਆਂ ਚੀਜ਼ਾਂ ਖਾਣੀਆਂ ਚੰਗੀਆਂ ਸਮਝਦੇ ਨੇ, ਉਹਨਾਂ ਵਾਸਤੇ ਤਾਂ ਬਹੁਤ ਹੀ ਵਧੀਆ ਚੀਜ਼ ਹੈ ਇਹ। ਅਤੇ ਚਟਣੀਆਂ ਜਾਂ ਅਚਾਰ ਇਹ ਤਾਂ ਰੋਟੀ ਨਾਲ ਲੱਗਦੇ ਹੀ ਬਹੁਤ ਸਵਾਦ ਨੇ। ਅਤੇ ਇਹਨਾਂ ਦਾ ਕਰਕੇ ਨਾ ਰੋਟੀ ਦਾ ਜਿਹੜਾ ਮਤਲਬ ਹੋਰ ਵੀ ਜਿਹੜਾ ਕੰਮ ਕੰਮ ਆ ਵਧੀਆ ਬਣਾ ਦਿੰਦੇ ਨੇ, ਰੋਟੀ ਜਿਹੜੀ ਆ ਬਹੁਤ ਸਵਾਦ ਜਿਹੜਾ ਵਧਾ ਦਿੰਦੇ ਨੇ। ਇਹ ਜ਼ਰੂਰ ਚੀਜ਼ਾਂ ਲੈ ਲੈਣੀਆਂ ਚਾਹੀਦੀਆਂ ਵਾ ਅਤੇ ਬਣਾਓ ਵੀ ਘਰ ਦੇ ਵਿੱਚ ਜਿਹੜੀਆਂ ਵਧੀਆ ਵਧੀਆ ਚੀਜ਼ਾਂ ਤਿਆਰ ਹੋਣ ਅਤੇ ਆਪਣੇ ਹੱਥੀਂ ਤਿਆਰ ਕੀਤੀਆਂ ਹੋਣ ਤਾਂ ਬਹੁਤ ਵਧੀਆ ਚੀਜ਼ ਹੈ। ਇਹ ਦੇਖੋ ਮਸਾਲੇ ਜਿਹੜੇ ਆ ਸਾਡੇ ਥੋੜ੍ਹੇ ਜਿਹੇ ਨਾ ਸੁੱਕ ਗਏ ਨੇ, ਹੁਣ ਅਸੀਂ ਇਹਨਾਂ ਨੂੰ ਪੀਠ ਲਵਾਂਗੇ। ਇਹਨਾਂ ਨੂੰ ਚਾਹੇ ਮਿਕਸੀ ਦੇ ਵਿੱਚ ਪੀਠ ਲਓ, ਚਾਹੇ ਕੂੰਡੇ ਡੰਡੇ ਦੇ ਵਿੱਚ ਪੀਠ ਲਓ, ਤੇ ਪਰ ਮੈਂ ਤਾਂ ਕੂੰਡੇ ਡੰਡੇ ਦੇ ਵਿੱਚ ਹੀ ਪੀਠੂੰਗੀ ਅੱਜ। ਅਚਾਰ ਜਿਹੜਾ ਆ ਜਲਦੀ ਖਰਾਬ ਨਹੀਂ ਹੁੰਦਾ ਜੇ ਇਹਨੂੰ ਪਾਣੀ ਨਾ ਲੱਗੇ ਤਾਂ। ਜੇ ਪਾਣੀ ਵਾਲਾ ਚਮਚਾ ਲੱਗ ਜੇ ਜਾਂ ਅਚਾਰ ਪਾਉਂਦਿਆਂ ਪਾਉਂਦਿਆਂ ਵਿੱਚ ਪਾਣੀ ਦੀ ਵਰਤੋਂ ਹੋ ਜੇ ਤਾਂ ਫਿਰ ਤਾਂ ਅਚਾਰ ਜਿਹੜਾ ਕੁਝ ਵੀ ਟਾਈਮ ਨਹੀਂ ਕੱਢਦਾ। ਜੇ ਆਪਾਂ ਇਹਨੂੰ ਬਚਾ ਕੇ ਰੱਖਣਾ ਆ ਤਾਂ ਪਾਣੀ ਤੋਂ ਸਿਰਫ ਬਚਾਉਣਾ ਆ ਅਤੇ ਕੁਛ ਕੋਈ ਮਤਲਬ ਚਮਚਾ ਵੀ ਸਾਫ਼ ਸੁਥਰਾ ਜਿਹੜਾ ਅਚਾਰ ਨੂੰ ਲਾਉਣਾ ਚਾਹੀਦਾ, ਫਿਰ ਅਚਾਰ ਕਦੀ ਨਹੀਂ ਖਰਾਬ ਹੁੰਦਾ। ਅਤੇ ਚੰਗੀ ਤਰ੍ਹਾਂ ਢੱਕਣ ਬੰਦ ਕਰਕੇ ਰੱਖੋ। ਅਚਾਰ ਜਦ ਤੱਕ ਮੁੱਕਦਾ ਨਹੀਂ ਤਾਂ ਤੱਕ ਖਰਾਬ ਹੀ ਨਹੀਂ ਹੁੰਦਾ। ਖਰਾਬ ਹੋਣ ਦੀ ਇੱਕ ਵਜ੍ਹਾ ਆ ਜਾਂਦੀ ਆ ਜਦੋਂ ਕਿ ਅਸੀਂ ਜਾਂ ਤਾਂ ਢੱਕਣ ਢਿੱਲਾ ਕਰ ਦਿੰਦੇ ਹਾਂ ਜਾਂ ਵਿੱਚ ਕੋਈ ਉਹੋ ਜਿਹਾ ਚਮਚਾ ਮਾਰ ਦਿੰਦੇ ਹਾਂ ਪਾਣੀ ਵਾਲਾ, ਐਰਾ ਵਗੈਰਾ ਵਾਲਾ, ਉਹ ਤਾਂ ਕਰਕੇ ਜਿਹੜਾ ਅਚਾਰ ਆ ਸਾਡਾ ਖਰਾਬ ਹੋ ਜਾਂਦਾ। ਅਚਾਰ ਕੋਈ ਵੀ ਮਾੜਾ ਨਹੀਂ ਪੈਂਦਾ ਅਤੇ ਨਾ ਹੀ ਮਾੜਾ ਹੁੰਦਾ ਏ। ਅਤੇ ਇਹ ਹੁਣ ਮਸਾਲਾ ਜਿਹੜਾ ਦੇਖੋ ਬਰੀਕ ਹੋ ਗਿਆ ਥੋੜ੍ਹਾ ਜਿਹਾ, ਹੁਣ ਅਸੀਂ ਇਹਨੂੰ ਥਾਲੀ ਦੇ ਵਿੱਚ ਕੱਢ ਲਵਾਂਗੇ ਮਸਾਲੇ ਨੂੰ।
ਕਿਉਂਕਿ ਮੈਂ ਅਚਾਰ ਬਹੁਤ ਚਟਣੀਆਂ ਅਚਾਰ ਜਿਹੜੇ ਆ ਮੈਂ ਬਹੁਤ ਪਾਉਂਦੀ ਰਹਿੰਦੀ ਆ, ਅਤੇ ਮੈਨੂੰ ਇੰਨੀ ਗੱਲ ਦਾ ਪਤਾ ਆ ਕਿ ਜੇ ਇਹਨੂੰ ਪਾਣੀ ਨਾ ਲੱਗੇ ਅਚਾਰ ਨੂੰ ਤਾਂ ਕਦੀ ਖਰਾਬ ਨਹੀਂ ਹੁੰਦਾ। ਹੁਣ ਫਰਾਈ ਪੈਨ ਦੇ ਵਿੱਚ ਅਸੀਂ ਤੇਲ ਪਾਵਾਂਗੇ, ਬਸ ਇੰਨਾ ਹੀ ਤੇਲ ਪਾਉਣਾ ਏ, ਹੋਰ ਤੇਲ ਨਹੀਂ ਪਾਉਣਾ। ਅਤੇ ਇਹ ਤੇਲ ਨੂੰ ਆਪਾਂ ਗਰਮ ਕਰ ਲਾਂਗੇ ਚੰਗੀ ਤਰ੍ਹਾਂ। ਹੁਣ ਮਸਾਲਾ ਪਾ ਦਿੱਤਾ ਏ ਤੁਹਾਡੇ ਸਾਹਮਣੇ, ਜਿਹੜਾ ਬਣਾਇਆ ਸੀ ਉਹ ਪਾ ਦਿੱਤਾ ਪਹਿਲਾਂ ਸਭ ਤੋਂ। ਅਤੇ ਆਹ ਗੁੜ ਆ ਸੌ ਗ੍ਰਾਮ, ਇਹ ਪਾ ਦਿੱਤਾ ਏ, ਇਹਨੂੰ ਬਰੀਕ ਕਰਕੇ ਪਾਇਆ ਏ। ਇਹ ਇੱਕ ਅਚਾਰ ਜਿਹੜਾ ਆ ਬਹੁਤ ਵਧੀਆ, ਗੁੜ ਦੇ ਨਾਲ ਇੱਕ ਵਧੀਆ ਫਸਟ ਕਲਾਸ ਅਚਾਰ ਬਣਨਾ ਏ ਅਤੇ ਬਹੁਤਾ ਹੀ ਸਵਾਦ ਲੱਗਦਾ, ਸੱਚੀ ਇੰਨਾ ਸਵਾਦ ਲੱਗਦਾ ਨਾ, ਕੋਈ ਸਬਜ਼ੀ ਨਾ ਵੀ ਨਾਲ ਹੋਏ ਅਤੇ ਮਿਰਚ ਕਦੀ ਆਪਣਾ ਰੰਗ ਵਿਖਾ ਹੀ ਨਹੀਂ ਸਕਦੀ ਕਿ ਮਤਲਬ ਬਹੁਤ ਤਿੱਖੀ ਆ ਜਾਂ ਕਿਸ ਤਰ੍ਹਾਂ। ਬਹੁਤ ਹੀ ਵਧੀਆ ਅਚਾਰ ਬਣਦਾ ਇਹਦਾ, ਗੁੜ ਵਾਲਾ ਅਚਾਰ। ਹੁਣ ਥੋੜ੍ਹਾ ਜਿਹਾ ਨਮਕ ਵੀ ਪਾ ਦਾਂਗੇ, ਇੱਕ ਚਮਚਾ। ਥੋੜ੍ਹਾ ਜਿਹਾ ਕਾਲਾ ਨਮਕ ਵੀ ਪਾ ਦਿੱਤਾ, ਅੱਧਾ ਕੁ ਚਮਚਾ ਅਸੀਂ, ਇਹਦਾ ਮਤਲਬ ਮਿਲਾ ਕੇ ਡੇਢ ਚਮਚਾ ਨਮਕ ਪਾਇਆ ਏ ਅਤੇ ਸੌ ਗ੍ਰਾਮ ਗੁੜ ਪਾਇਆ ਏ ਅਤੇ ਦੋ ਸੌ ਗ੍ਰਾਮ ਸਾਡੀਆਂ ਮਿਰਚਾਂ ਨੇ ਅਤੇ ਇੱਕ ਕੜਛੀ ਤੇਲ ਦੀ ਆ। ਬਾਕੀ ਤੁਸੀਂ ਮਸਾਲੇ ਵੇਖ ਹੀ ਲਏ ਨੇ। ਅਤੇ ਆਹ ਤਿੱਖੀਆਂ ਮਿਰਚਾਂ ਪਾਈਆਂ ਨੇ ਇੱਕ ਚਮਚਾ ਮੈਂ, ਦੇਗੀ ਮਿਰਚ ਜਿਹਨੂੰ ਕਹਿੰਦੇ ਨੇ। ਅਤੇ ਹੁਣ ਆਪਾਂ ਜਿਹੜਾ ਮਿਰਚਾਂ ਨੇ ਉਹ ਸਾਰੀਆਂ ਪਾਤੀਆਂ ਨੇ ਅਚਾਰ ਦੇ ਵਿੱਚ, ਇਹਦੇ ਵਿੱਚ ਸੋਰੀ ਫਰਾਈ ਪੈਨ ਦੇ ਵਿੱਚ। ਹੁਣ ਚੰਗੀ ਤਰ੍ਹਾਂ ਇਹਨੂੰ ਮਸਾਲੇ ਦੇ ਨਾਲ ਮਿਕਸ ਕਰ ਦੇਵਾਂਗੇ। ਇਹ ਅਚਾਰ ਕਦੀ ਬਣਾ ਕੇ ਵੇਖਿਓ ਤੁਸੀਂ ਕਿ ਵਾਕਈ ਇਹ ਅਚਾਰ, ਹੁਣ ਦੇਖੋ ਅਸੀਂ ਨਮਕ ਵਾਲੀਆਂ ਚੀਜ਼ਾਂ ਤਾਂ ਖਾਂਦੇ ਹੀ ਹਾਂ, ਬਹੁਤ ਹੀ ਵਧੀਆ ਸਾਨੂੰ ਲੱਗਦੀਆਂ ਸਾਰੀਆਂ, ਪਰ ਆਹ ਚੀਜ਼ ਜ਼ਰੂਰ ਬਣਾਇਓ, ਇਹ ਚੀਜ਼ ਬਹੁਤ ਹੀ ਅਲੱਗ ਆ ਅਤੇ ਬਹੁਤ ਨਵੀਂ ਰੈਸਪੀ ਆ। ਰੈਸਪੀਆਂ ਤਾਂ ਮੇਰੀਆਂ ਜਿਹੜੀਆਂ ਪਹਿਲੀਆਂ ਵੀ ਆ, ਦਹੀਂ ਵਾਲੀਆਂ ਮਿਰਚਾਂ, ਮਸਾਲੇ ਵਾਲੀਆਂ ਮਿਰਚਾਂ ਕਿੰਨੀਆਂ ਮੇਰੇ ਰਿਆੜ ਫੂਡ ਚੈਨਲ ਦੇ ਵਿੱਚ ਭਰੀਆਂ ਹੋਈਆਂ ਨੇ। ਅਤੇ ਰਿਆੜ ਫੂਡ ਚੈਨਲ ਜਿਹੜਾ ਆ ਇਹ ਮਿਰਚਾਂ ਦੀਆਂ ਜਿਹੜੀਆਂ ਵੀਡੀਓ ਆ ਚਾਰ ਪੰਜ ਪਾ ਚੁੱਕਿਆ ਆ, ਜ਼ਿਆਦਾ ਹੀ ਪਾ ਚੁੱਕੇ ਆ, ਕਿਉਂਕਿ ਅਚਾਰ ਦਾ ਜਿਹੜਾ ਵੀਡੀਓ ਬਣਦੀਆਂ ਨੇ ਬਹੁਤ ਬਣਦੀਆਂ ਨੇ। ਅਤੇ ਰਿਆੜ ਫੂਡ ਚੈਨਲ ਆ ਜੀ ਸਾਡਾ ਯੂਟਿਊਬ 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਬੜੀ ਮਿਹਰਬਾਨੀ ਹੈ ਜੀ ਤੁਹਾਡੀ। ਵੀਡੀਓ ਜ਼ਰੂਰ ਵੇਖਿਆ ਕਰੋ ਅਤੇ ਬਣਾਇਆ ਵੀ ਜ਼ਰੂਰ ਕਰੋ, ਕਿਉਂਕਿ ਜੇ ਵੀਡੀਓ ਵੇਖ ਕੇ ਕੋਈ ਚੀਜ਼ ਬਣਾਓਗੇ ਤਾਂ ਫਿਰ ਤੁਹਾਡਾ ਦਿਲ ਕਰੇਗਾ ਕਿ ਚੈਨਲ ਵੇਖ ਕੇ ਕੋਈ ਹੋਰ ਚੀਜ਼ ਆਪਾਂ ਬਣਾਈਏ। ਅਤੇ ਇਹ ਹੈਗੀਆਂ ਇਹ ਗੁੜ ਵਾਲੀਆਂ ਮਿਰਚਾਂ ਦਾ ਅਚਾਰ ਹੈ, ਖੱਟਾ ਮਿੱਠਾ ਗੁੜ ਵਾਲੀਆਂ ਮਿਰਚਾਂ ਦਾ ਅਚਾਰ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਨਿੰਬੂ ਵੀ ਉੱਤੇ ਨਿਚੋੜ ਦਾਂਗੇ, ਕਿਉਂਕਿ ਇਹਨੂੰ ਥੋੜ੍ਹੀ ਜਿਹੀ ਖਟਿਆਈ ਵੀ ਪਏਗੀ ਅਤੇ ਥੋੜ੍ਹਾ ਖੱਟਾ ਮਿੱਠਾ ਹੋਏਗਾ।
ਹੁਣ ਇੱਕ ਨਿੰਬੂ ਆ, ਨਿੰਬੂ ਨਿਚੋੜ ਲੈਂਦੇ ਆ, ਥੋੜ੍ਹਾ ਜਿਹਾ ਸਿਰਕਾ ਵੀ ਪਾ ਦੇਵਾਂਗੇ ਤੇ ਅਚਾਰ ਬਹੁਤ ਹੀ ਵਧੀਆ ਟੇਸਟੀ ਤਿਆਰ ਹੋ ਜਾਏਗਾ ਦੋ ਤਿੰਨ ਦਿਨਾਂ ਤੱਕ। ਇਹ ਤੇ ਰੋਟੀ ਨੂੰ ਚਾਰ ਚੰਨ ਲਾ ਦਿੰਦੀਆਂ ਇਹੋ ਜਿਹੀਆਂ ਚੀਜ਼ਾਂ, ਚਟਣੀਆਂ ਵਗੈਰਾ, ਅਚਾਰ। ਹੁਣ ਆਪਾਂ ਥੋੜ੍ਹਾ ਜਿਹਾ ਸਿਰਕਾ ਵੀ ਪਾਉਣਾ ਚਾਹੀਦਾ ਸਾਨੂੰ, ਥੋੜ੍ਹਾ ਸਿਰਕਾ ਵੀ ਪਾਵਾਂਗੇ। ਤੇ ਗੈਸ ਬੰਦ ਆ ਤੇ ਹੁਣ ਬਸ ਤੁਹਾਨੂੰ ਪਤਾ ਫਰਾਈ ਪੈਨ ਥੱਲੇ ਲਾ ਲਿਆ ਸੀ, ਠੰਡਾ ਹੋ ਗਿਆ। ਹੁਣ ਹੋਰ ਥੋੜ੍ਹਾ ਜਿਹਾ ਠੰਡਾ ਹੋਏਗਾ ਤੇ ਫਿਰ ਆਪਾਂ ਇਹਨੂੰ ਪਾਵਾਂਗੇ। ਆਹ ਦੇਖੋ, ਤਿੰਨ ਕੁ ਚਮਚੇ ਮੈਂ ਸਿਰਕੇ ਦੇ ਪਾਏ ਆ, ਕੋਈ ਜ਼ਿਆਦਾ ਸਿਰਕਾ ਨਹੀਂ ਪਾਇਆ ਹੈਗਾ। ਹੁਣ ਇਹਨੂੰ ਅਸੀਂ ਨਾ ਕੱਚ ਦੇ ਬਿਆਮ ਦੇ ਵਿੱਚ ਪਾ ਦੇਵਾਂਗੇ। ਛੋਟੀ ਜਿਹੀ ਕੋਈ ਡੱਬੀ ਹੋਏਗੀ ਕੱਚ ਦੀ, ਉਹਦੇ ਵਿੱਚ ਰੱਖ ਸਕਦੇ ਹਾਂ ਇਹਨੂੰ ਅਸੀਂ। ਪਾਉਣ ਨੂੰ ਤਾਂ ਪਲਾਸਟਿਕ ਦੇ ਡੱਬੇ ਵਿੱਚ ਵੀ ਪਾ ਸਕਦੇ ਹਾਂ, ਲੇਕਿਨ ਜਿੰਨੀ ਇਹਦੀ ਲਾਈਫ ਵੱਧਦੀ ਆ ਕੱਚ ਦੀ ਬਿਆਮ ਦੇ ਵਿੱਚ, ਉਨੀ ਪਲਾਸਟਿਕ ਦੇ ਵਿੱਚ ਨਹੀਂ ਸਹੀ ਰਹਿੰਦਾ ਇਹ, ਓਨਾ ਉਹਦੇ 'ਚ ਨਹੀਂ ਸਹੀ ਰਹਿੰਦਾ। ਤੇ ਪਹਿਲਾਂ ਇਹਨਾਂ ਨੂੰ ਅਸੀਂ ਇਹ ਡੂੰਘੇ ਦੇ ਵਿੱਚ ਕੱਢ ਲਵਾਂਗੇ, ਕਿਉਂਕਿ ਇਹਨੂੰ ਹੋਰ ਚੰਗੀ ਤਰ੍ਹਾਂ ਠੰਡਾ ਹੋਣ ਦੇਵਾਂਗੇ। ਅਚਾਰ ਜਦੋਂ ਵੀ ਕਿਤੇ ਇਹੋ ਜਿਹਾ ਪਾਉਣਾ ਹੋਏ ਤੇ ਬਿਆਮ ਦੇ ਵਿੱਚ ਜਲਦੀ ਕਰਕੇ ਅਚਾਰ ਨਹੀਂ ਪਾਉਣਾ, ਠੰਡਾ ਕਰਕੇ ਬਿਲਕੁਲ ਜਦੋਂ ਠੰਡਾ ਹੋ ਜਾਏ ਫੇਰ ਪਾਓ। ਗਰਮ ਜਾਂ ਥੋੜ੍ਹਾ ਥੋੜ੍ਹਾ ਕੋਸਾ ਕੋਸਾ ਕਦੀ ਬਿਆਮ ਦੇ ਵਿੱਚ ਅਚਾਰ ਨਹੀਂ ਪਾਉਣਾ ਚਾਹੀਦਾ, ਕਿਉਂਕਿ ਫਿਰ ਉਹ ਪਾਣੀ ਬਣ ਕੇ ਤੇ ਅਚਾਰ ਤਾਂ ਵੀ ਥੋੜ੍ਹਾ ਜਿਹਾ ਖਰਾਬ ਹੋਣ ਦਾ ਖਤਰਾ ਰਹਿੰਦਾ ਉਹਦਾ। ਇਹ ਦੇਖੋ ਜੀ, ਮੇਰੀਆਂ ਖੱਟ ਮਿੱਠੀਆਂ ਅਚ ਮਿਰਚਾਂ ਮਸਾਲੇ ਵਾਲੀਆਂ ਤਿਆਰ ਹੋ ਗਈਆਂ ਨੇ। ਇਹ ਭਾਵੇਂ ਜਦ ਦਸਾਂ ਦਿਨਾਂ 'ਚ ਮੁਕਾ ਲਓ, ਭਾਵੇਂ ਦੋ ਦਿਨਾਂ 'ਚ ਮੁਕਾ ਲਓ, ਫਿਰ ਜ਼ਿਆਦੀਆਂ ਬਣਾਉਣੀਆਂ ਤੇ ਬਣਾ ਸਕਦੇ ਹੋ। ਵੇਖੋ ਕਿੰਨਾ ਸੋਹਣਾ ਅਚਾਰ ਹੈ, ਵੈਰੀ ਗੁੱਡ। ਦੇਖੋ ਕਿੰਨੀ ਸੋਹਣੀ ਰੈਸਪੀ ਆ। ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।